ਤੇ ਉਹ ਵੀਰੋ ਦੇਖੋ, ਰਾਤ ਕਾ ਉਰੀ ਫਿਰ ਰਿਹਾ ਜੰਗਲ ਕੇ ਵਿੱਚ। ਹਾਂ ਵੀਰੇ, ਮਿਲਿਆ ਕੋਈ ਚੀਤਾ ਚੁੱਤਾ?
ਕੁਛ ਨਹੀਂ ਮਿਲਾ, ਬੈਠਾ ਚੀਤਾ ਬਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਦੇ 6:30 ਦਾ ਟਾਈਮ ਆ ਤੇ ਆਪਾਂ ਆਏ ਸੀ, ਤੇ ਕਿਉਂਕਿ ਵੀਰੋ ਧਿਆਨ ਵੀ ਰੱਖਣਾ ਪੈਂਦਾ, ਤੁਹਾਨੂੰ ਪਤਾ ਤੇਂਦੂਏ ਦਾ ਰੌਲਾ ਪੈ ਰਿਹਾ, ਤੇ ਆਪਾਂ ਉਸੇ ਜਗ੍ਹਾ ਆਏ ਹਾਂ। ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਮੇਰੇ, ਪਿੱਛੇ ਨਦੀ ਤੇ ਇੱਧਰ ਆਪਣੇ ਮਤਲਬ ਆਪਣਾ ਕੱਖ ਕੁੱਖ ਬੀਜੇ ਹੋਏ ਆ, ਦੇਖ ਸਕਦੇ ਹੋ ਪਿੱਛੇ ਸਾਰੀ ਇਹ ਸੁੰਨਸਾਨ ਜਿਹੀ ਜਗ੍ਹਾ। ਤੇ ਸਭ ਤੋਂ ਪਹਿਲਾਂ ਤਾਂ ਵੀਰੋ, ਜਿਹੜੇ ਵੀਰ ਆਪਣੇ ਕਹਿੰਦੇ ਆ ਵੀ ਤੇਂਦੂਆ ਹੈ ਨਹੀਂ, ਤੇਂਦੂਆ ਮਤਲਬ ਪੰਜਾਬ 'ਚ ਹੈ ਨਹੀਂ ਜਾਂ ਪਟਿਆਲੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ, ਬਈ ਫੇਕ ਆ ਵੀਡੀਓ ਇਹ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਕਿਉਂਕਿ ਤੇਂਦੂਆ ਤਾਂ ਤੇਂਦੂਆ, ਤੇ ਹੁਣ ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ ਵੀਰੋ, ਫਿਰ ਕਰਦੇ ਹਾਂ ਆਪਾਂ ਗੱਲ। ਤੇ ਆਪਣਾ ਵੀਰ ਇੱਕ ਕਹਿੰਦੇ ਕਈ ਦਿਨਾਂ ਤੋਂ, 2, 3, 4 ਦਿਨਾਂ ਤੋਂ ਇੱਥੇ ਹੀ ਮਤਲਬ ਫਿਰ ਰਿਹਾ, ਰਾਖੀ ਵੀ ਉਹ ਕਰ ਰਹੇ ਆ, ਕਿਉਂਕਿ ਵੀਰੋ ਇਸ ਹਿਸਾਬ ਨਾਲ ਮਤਲਬ ਉਹਨਾਂ ਦੀ ਬੱਕਰੀਆਂ ਗਾਇਬ ਹੋਈਆਂ ਤੇ ਉਹ ਕਹਿ ਰਿਹਾ ਵੀ ਕੁਝ ਵੀ ਮਤਲਬ ਹੋ ਸਕਦਾ, ਤੁਹਾਨੂੰ ਪਤਾ ਤੇਂਦੂਏ ਦਾ ਰੌਲਾ ਜ਼ਿਆਦਾ, ਤੇਂਦੂਆ ਵੀ ਕਹਿੰਦੇ ਲੈ ਸਕਦਾ, ਪਰ ਵੀਰ ਕਈ ਦਿਨਾਂ ਤੋਂ ਕਹਿੰਦੇ ਦਿਨ ਰਾਤ ਆਪਣੇ ਘਰ 'ਚ ਰਾਖੀ ਕਰਦੇ ਆ ਵੀ ਕੁਝ ਪਤਾ ਨਹੀਂ ਲੱਗਦਾ ਵੀਰਿਓ, ਕੁਝ ਵੀ ਹੋ ਸਕਦਾ। ਤੇ ਆਓ ਥੋੜ੍ਹੀ ਜਿਹੀ ਵੀਰ ਨਾਲ ਆਪਾਂ ਕਰਾਂਗੇ ਗੱਲ ਤੇ ਪੁੱਛਦੇ ਆ ਇਹਨੂੰ, ਮਤਲਬ ਕੁਝ ਤੁਹਾਨੂੰ ਸੁਰਾਗ ਮਿਲਿਆ ਕਿ ਨਹੀਂ, ਕਿਉਂਕਿ ਕਾਲੂ ਆਪਣਾ ਕਈ ਦਿਨਾਂ ਤੋਂ ਤੁਹਾਨੂੰ ਪਤਾ ਇੱਧਰ ਹੀ ਰਹਿ ਰਿਹਾ, ਇਸ ਇਲਾਕੇ ਦੇ ਵਿੱਚ ਹੀ ਫਿਰ ਰਿਹਾ ਉਹ। ਤੇ ਕੱਲ੍ਹ ਆਪਾਂ ਨੂੰ ਥੋੜ੍ਹਾ ਜਿਹਾ ਦਿਖਿਆ ਸੀ, ਫੇਰ ਕੱਲ੍ਹ ਦਾ ਗਾਇਬ ਆ ਤੇ ਹੁਣ ਵੀ ਕਿਤੇ ਨਾ ਕਿਤੇ ਉਹ ਫਿਰ ਹੀ ਰਿਹਾ ਹੋਣਾ। ਤੁਹਾਨੂੰ ਮਿਲਾਉਂਦੇ ਆ, ਜਦੋਂ ਆ ਗਿਆ ਤੁਹਾਨੂੰ ਦਿਖਾਵਾਂਗੇ ਉਹਨੂੰ ਵੀ, ਕਾਲੂ ਵੀ। ਤੇ ਇਹ ਵੀਰ ਆਪਾਂ ਨੂੰ ਮਿਲਿਆ, ਇਹ ਸਵੇਰੇ ਸਵੇਰੇ ਮਤਲਬ 4-5 ਵਜੇ ਦਾ ਇੱਥੇ ਹੀ ਆ, ਤਾਂ ਪੁੱਛਦੇ ਆ ਇਹਨੂੰ, ਕਰਦੇ ਆ ਗੱਲ। ਤੇ ਵੀਰ ਚਲੋ ਇਹ ਆਪਣਾ ਵੀਰ ਆ ਤੇ ਪੁੱਛਦੇ ਆ ਇਹਨੂੰ। ਤਾਂ ਵੀਰੋ ਆਪਾਂ ਪਹੁੰਚ ਗਏ ਸਵੇਰੇ ਸਵੇਰੇ ਤੇ ਵੀਰ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਹੀ ਰਾਖੀ ਕਰ ਰਹੇ ਆ, ਕਿਉਂਕਿ ਇਹਨੂੰ ਵੀ ਵੀਰ ਨੂੰ ਕਿਤੇ ਬੱਬਰ ਸ਼ੇਰ ਮਿਲ ਗਿਆ ਹੁਣ। ਵੀਰੇ, ਕੋਈ ਮਿਲਿਆ ਸੁਰਾਖ? ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਹੋ।
ਕੁਛ ਨਹੀਂ ਮਿਲਿਆ ਯਾਰ ਬਈ ਅਜੇ।
ਹੈਂ?
ਕੁਛ ਨਹੀਂ ਮਿਲਿਆ ਅਜੇ।
ਹਲੇ ਪਤਾ ਨਹੀਂ ਲੱਗਿਆ ਕੁਝ?
ਅਜੇ ਨਹੀਂ ਪਤਾ ਲੱਗਿਆ।
ਤੇ ਲੱਗਦਾ ਤੁਹਾਨੂੰ ਤੇਂਦੂਆ ਹੋਣਾ ਜਾਂ ਨਹੀਂ?
ਤੇਂਦੂਆ ਵੀ ਦੇਖਿਆ ਤਾਂ ਹੈ ਨਹੀਂ ਅਜੇ, ਬਾਕੀ ਕਹਿ ਤਾਂ ਰਹੇ ਆ ਲੋਕ।
ਤੇ ਨਾਲੇ ਕਹਿੰਦੇ ਤੁਹਾਡੇ ਪਿੰਡ ਦੇ ਕੋਲ ਵੀ ਆ ਗਿਆ ਸੀ, ਨੇੜੇ ਤੇੜੇ ਪਿੰਡਾਂ ਦੇ ਕੋਲ।
ਵੀ ਐਂ ਤਾਂ ਲੋਕ ਕਹਿ ਹੀ ਰਹੇ ਆ, ਪਰ ਆਪਾਂ ਦੇਖਿਆ ਤਾਂ ਨਹੀਂ ਅਜੇ।
ਤੇ ਆਹ ਕੁੱਤਾ ਕਿਉਂ ਲਈ ਫਿਰ ਰਹੇ ਤੁਸੀਂ ਕੁੱਤੀ ਨਾਲ?
ਇਹ ਤਾਂ ਊਂ ਆਉਂਦੀ ਆ ਘੁੰਮਣ।
ਨਾਲ ਉਹ ਕਹਿ ਰਹੇ ਵੀ ਇੱਧਰ ਤੁਹਾਡਾ ਇੱਕ ਕਾਲੂ ਕਾਲੂ ਕੁੱਤਾ ਸੀ, ਉਹ ਮਿਲਿਆ ਕਿ ਨਾ ਦੁਬਾਰਾ?
ਕਾਲੂ ਤਾਂ ਸੂਰਾਂ ਨੂੰ ਫੜ ਰਿਹਾ ਬਾਈ ਉਹ।
ਹੈਂ?
ਸੂਰਾਂ ਨੂੰ ਫੜਦਾ ਫਿਰ ਰਿਹਾ ਇੱਧਰ।
ਸੂਰ? ਤੇ ਵੀਰੇ ਉਹਨਾਂ ਦਾ ਕਾਲੂ ਹਲੇ ਤੱਕ ਨਹੀਂ ਆਇਆ 3 ਦਿਨਾਂ ਤੋਂ। ਤੇ ਕੱਲ੍ਹ ਥੋੜ੍ਹਾ ਜਿਹਾ ਦੇਖਿਆ ਸੀ, ਪਰ ਹੁਣ ਫੇਰ ਗਾਇਬ ਆ ਉੱਧਰ। ਤੇ ਸੂਰ ਸਾਰ ਵੀ ਫੜਦਾ ਉਹ ਕਈ ਵਾਰ, ਉਹਨੂੰ ਜੋ ਵੀ ਟੱਕਰ ਜਾਂਦਾ।
ਸੂਰਾਂ ਦਾ ਸ਼ਿਕਾਰ ਕਰਦਾ ਬਾਈ।
ਆਹ ਦੇਖੋ ਵੀਰੋ, ਕਿੰਨੀ ਮਤਲਬ ਖਤਰਨਾਕ ਦੀ ਜਗ੍ਹਾ ਇੱਥੇ। ਤੇ ਆਹ ਦੇਖੋ ਕਿੰਨੇ ਕਿੰਨੇ ਬੜੇ ਕੱਖ ਹੋਏ ਹੋਏ ਆ। ਤੇ ਇਹੋ ਜਿਹੀ ਜਗ੍ਹਾ 'ਤੇ ਮਤਲਬ ਹੋ ਵੀ ਸਕਦਾ। ਤੁਹਾਨੂੰ ਪਤਾ ਕਾਲੂ ਦੇਖੋ ਇੱਧਰ ਨੂੰ ਬਹੁਤ ਤੇਜ਼ ਉੱਦਣ ਖੂੰਖਾਰ ਕੁਝ ਨਾ ਕੁਝ ਉਹਨੂੰ ਦਿਖਿਆ ਸੀ ਤੇ ਵਿੱਚ ਵੀ ਵੜਿਆ ਸੀ ਉਹਨੇ। ਇਹ ਨਹਿਰ ਆ ਦੇਖੋ, ਨੇੜੇ ਨੇੜੇ ਸਾਰੀ ਨਹਿਰ ਆ ਇਹ, ਤੇ ਉਹ ਦੂਰ ਦੂਰ ਤੱਕ ਫੈਲੀ ਹੋਈ ਆ ਤੇ ਵਿੱਚ ਪਾਣੀ ਵੀ ਆ। ਆਪਣਾ ਕਾਲੂ ਇਹਦੇ ਵਿੱਚ ਵੀ ਉਸ ਦਿਨ ਬਹੁਤ ਮਤਲਬ ਉਸਨੇ ਆਵਾਜਾਈ ਭਜਾਈ ਕੀਤੀ। ਮਤਲਬ ਆਪਾਂ ਨੂੰ ਤਾਂ ਤੁਹਾਨੂੰ ਪਤਾ ਝਾੜੀਆਂ ਬਹੁਤ ਆ ਤੇ ਕਾਲੂ ਵਿੱਚ ਵੀ ਵੜਿਆ ਸੀ ਤੇ ਹੁਣ ਤੱਕ ਮਤਲਬ ਦਿਖਿਆ ਨਹੀਂ। ਤੇ ਡਰਿਆ ਹੋਇਆ ਵੀ ਬਹੁਤ ਆ, ਕਈ ਦਿਨਾਂ ਤੋਂ ਆਪਣੇ ਘਰਾਂ ਵੀ ਨਹੀਂ ਆ ਰਿਹਾ ਕਿਉਂਕਿ ਇੱਧਰ ਹੀ ਫਿਰ ਰਿਹਾ ਉਹ। ਤੇ ਇੱਕ ਆਪਣੀ ਪੂਜਾ ਵੀ ਤੈਨੂੰ ਪਤਾ ਸਵੇਰੇ ਹੀ ਇੱਥੇ ਆ ਜਾਂਦੀ ਆ। ਆਹ ਦੇਖ ਸਕਦੇ ਹੋ ਵੀਰੋ, ਕਿਉਂਕਿ ਦੂਰ ਦੂਰ ਤੱਕ ਵੀਰੋ ਇਹ ਏਰੀਆ ਜਾਂ ਮਤਲਬ ਐਵੇਂ ਦਾ ਹੀ ਆ ਜਿਵੇਂ ਜੰਗਲ ਹੁੰਦਾ। ਇਹ ਨਹਿਰ ਆ, ਇਹ ਪੇਡੇ ਦੇਖੋ ਕਿੰਨੇ ਕਿੰਨੇ ਹੋ ਰਹੇ ਆ ਤੇ ਇੱਥੇ ਬਾਂਦਰ ਬੂੰਦਰ ਵਗੈਰਾ ਵੀ ਰਹਿੰਦੇ ਆ ਪੇਡਿਆਂ 'ਤੇ, ਜੋ ਕਿ ਇੱਧਰ ਫਸਲਾਂ ਫੁਸਲਾਂ ਵੀ ਬਹੁਤ ਖਰਾਬ ਕਰਦੇ ਆ। ਤੇ ਆਪਣੇ ਥੋੜ੍ਹੀ ਦੂਰ 'ਤੇ ਕਹਿੰਦੇ ਅੱਧਾ ਕਿਲੋਮੀਟਰ ਦੂਰ 'ਤੇ ਕਹਿੰਦੇ ਆਪਣਾ ਇੱਕ ਜੰਗਲ ਵੀ ਪੈਂਦਾ ਇੱਥੇ ਨੇੜੇ ਹੀ ਆ, ਤੁਹਾਨੂੰ ਦਿਖਾਵਾਂਗੇ ਕਿਸੇ ਦਿਨ ਉਹ ਵੀ। ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਵੀਰੋ ਹੈ ਜਾਂ ਨਹੀਂ ਹੈ ਤਾਂ ਇਹ ਤਾਂ ਪਤਾ ਨਹੀਂ, ਕਿਉਂਕਿ ਆਪਣੇ ਇਲਾਕੇ ਦੇ ਵਿੱਚ ਬਹੁਤ ਰੌਲਾ ਚੱਲ ਰਿਹਾ, ਮਤਲਬ ਵੀਡੀਓ ਵੀ ਬਹੁਤ ਆ ਰਹੀਆਂ, ਕਦੇ ਉਸ ਪਿੰਡ 'ਚ, ਕਦੇ ਉਸ ਪਿੰਡ 'ਚ। ਪਰ ਚਲੋ ਆਪਾਂ ਜੇ ਮਤਲਬ ਕੀ ਪਤਾ ਹੋ ਵੀ ਸਕਦਾ, ਪਰ ਵੀਰੋ ਆਪਾਂ ਇਹੀ ਗੱਲ ਕਹਾਂਗੇ, ਆਪਣਾ ਖਿਆਲ ਰੱਖਿਆ ਕਰੋ, ਰਾਤ ਬਰਾਤ ਨੂੰ ਨਾ ਬਾਹਰ ਨਿਕਲਿਆ ਕਰੋ, ਕਿਉਂਕਿ ਜਦੋਂ ਤੱਕ ਇਹ ਨਹੀਂ ਕਾਬੂ ਆਉਂਦੇ ਤੇ ਨੁਕਸਾਨ ਤੁਹਾਨੂੰ ਪਤਾ ਹੀ ਹੈ ਬਹੁਤ ਪਹੁੰਚਾ ਸਕਦੇ ਆ ਇਹ। ਤੇ ਇੱਕ ਆਪਣੇ ਪਿੱਛੇ ਜਿਹੇ ਵੀਡੀਓ ਵੀ ਆਈ ਸੀ ਜੋ ਕਿ ਇੱਕ ਵੀਰ ਦੀ ਆਪਣੀ ਦੀ ਗਾਂ ਸੀ ਜੇ ਉਹਦੀ ਛੋਟੀ ਜਿਹੀ ਬੱਚੀ, ਉਹਦੇ ਕੰਨ ਮਤਲਬ ਤੁਸੀਂ ਦੇਖਿਆ ਹੀ ਹੋਣਾ, ਕੰਨ ਕੁੰਨ ਖਾ ਗਿਆ ਸੀ। ਤੇ ਵੀਡੀਓ ਵੀ ਬਹੁਤ ਤੁਸੀਂ ਦੇਖੀ ਹੋਣੀ। ਤੇ ਆਪਾਂ ਤਾਂ ਇਹੀ ਸਲਾਹ ਦੇਵਾਂਗੇ ਵੀਰੋ, ਕਿਉਂਕਿ ਜਦੋਂ ਤੱਕ ਇਹ ਕਾਬੂ ਨਹੀਂ ਆਉਂਦੇ ਤੇ ਆਪਣਾ ਖਿਆਲ ਰੱਖਿਆ ਕਰੋ, ਖਾਸ ਕਰ ਆਪਣੇ ਜਿੰਨੇ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦੇ ਆ, ਕਿਉਂਕਿ ਜ਼ਿਆਦਾ ਰੌਲਾ ਵੀਰੋ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਆ ਇਹ। ਪਰ ਖਿਆਲ ਰੱਖਣਾ ਚਾਹੀਦਾ। ਫਿਰ ਤੁਹਾਨੂੰ ਪਤਾ ਹੀ ਆ, ਇਹ ਹੋ ਪਤਾ ਨਹੀਂ ਕੀ ਰਿਹਾ। ਤੇ ਕੋਈ ਵੀਰ ਕਹਿੰਦੇ ਆ ਵੀ ਤਿੰਨ ਚਾਰ ਆ ਇਹ, ਕੋਈ ਕਹਿੰਦਾ ਇੱਕ ਆ। ਤੇ ਤੁਸੀਂ ਇੱਕ ਖਬਰ ਹੋਰ ਦੇਖੀ ਹੋਣੀ ਉੱਤਰਾਖੰਡ ਦੀ, ਜਿੱਥੇ ਕਿ ਆਪਣੇ ਭੇੜੀਆਂ ਨੇ ਬਹੁਤ ਮਤਲਬ ਹਾਹਾਕਾਰ ਮਚਾਈ ਹੋਈ ਆ ਉੱਥੇ ਵੀ। ਤੇ ਬਾਕੀ ਵੀਰੋ ਆਪਣਾ ਖਿਆਲ ਰੱਖਿਆ ਕਰੋ। ਆਹ ਦੇਖੋ ਆਪਣੇ ਨਾਲ ਪੂਜਾ, ਇਹ ਸਾਰਾ ਦਿਨ ਆਪਣੇ ਨਾਲ ਹੀ ਰਹਿੰਦੀ ਹੈ ਇੱਥੇ।
ਬਾਕੀ ਵੀਰੋ, ਆਹ ਵੀਡੀਓ ਤੁਸੀਂ ਦੇਖ ਹੀ ਲਈ ਹੋਣੀ, ਇੱਕ ਬੱਬਰ ਸ਼ੇਰ ਦੀ ਵੀਡੀਓ ਆ ਜੋ ਕਿ ਪੈਟਰੋਲ ਪੰਪ ਤੇ ਮਤਲਬ ਦੇਖੋ ਕਿਵੇਂ ਫਿਰ ਰਿਹਾ, ਕੁੱਤੇ ਵੀ ਉਹਨੂੰ ਭੌਂਕ ਰਿਹਾ। ਦੇਖੋ ਕਿਵੇਂ ਫਿਰ ਰਿਹਾ, ਜਿਵੇਂ ਉਹਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ, ਐਵੇਂ ਫਿਰ ਰਿਹਾ। ਇਹ ਮਤਲਬ ਫੇਕ ਵੀ ਹੋ ਸਕਦੀ ਆ, ਪਰ ਰੀਅਲ ਵੀ ਹੋ ਸਕਦੀ ਆ, ਇਹ ਹਲੇ ਕੁਝ ਪਤਾ ਨਹੀਂ ਲੱਗਦਾ। ਪਰ ਇਹ ਸਮਝ ਨਹੀਂ ਆ ਰਹੀ ਵੀਰੋ, ਕਦੇ ਤੇਂਦੂਆ, ਕਦੇ ਬੱਬਰ ਸ਼ੇਰ, ਕਦੀ ਕੁਝ ਕਦੀ ਕੁਝ। ਪੰਜਾਬ 'ਚ ਇੱਕ ਨਾ ਇੱਕ ਚੀਜ਼ ਤਾਂ ਦੇਖਣ ਨੂੰ ਮਿਲ ਰਹੀ ਆ। ਪਤਾ ਨਹੀਂ ਕੀ ਮਤਲਬ ਕਿੱਥੋਂ ਆ ਰਿਹਾ ਇਹ, ਕਿੱਥੋਂ ਨਹੀਂ। ਤਾਂ ਤੁਸੀਂ ਆਪਣਾ ਖਿਆਲ ਰੱਖਿਆ ਕਰੋ, ਮਿਲਦੇ ਹਾਂ ਆਪਣੇ ਨੈਕਸਟ ਵੀਡੀਓ ਦੇ ਵਿੱਚ।